ਸਿੰਘ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਪ੍ਰਗਟ ਸਿੰਘ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। Congress ਪਾਰਟੀ ਹਾਏ ਹਾਏ, ਹਾਏ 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 ਹਾਏ। Congress ਪਾਰਟੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ, ਹਾਏ ਹਾਏ ਹਾਏ। ਪ੍ਰਗਟ ਸਿੰਘ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। Congress ਪਾਰਟੀ ਹਾਏ ਹਾਏ, ਹਾਏ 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 ਹਾਏ। Congress ਪਾਰਟੀ ਹਾਏ ਹਾਏ, ਹਾਏ ਹਾਏ ਹਾਏ।
ਕਿ ਸਾਡੇ ਗੁਰੂ ਸਾਹਿਬਾਨ ਸਭ ਦੇ ਸਤਿਕਾਰਯੋਗ ਨੇ ਔਰ ਸਾਰੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਇਹਨਾਂ ਨੇ ਇੰਨੀ ਘਟੀਆ ਇੱਕ ਘਟੀਆ ਹਰਕਤ ਕੀਤੀ ਹੈ ਕਿ ਸਾਡੇ ਗੁਰੂ ਸਾਹਿਬਾਨ ਦੇ ਖਿਲਾਫ ਵੀ ਇਹਨਾਂ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੀ ਜੋ ਵੀਡੀਓ ਵਾਇਰਲ ਕੀਤੀ ਗਈ ਹੈ, ਮੈਂ ਕਹਿ ਸਕਦਾ ਕਿ ਇਦੋਂ ਘਟੀਆ ਗੱਲ ਕੋਈ ਆਪੋਜੀਸ਼ਨ ਵਾਸਤੇ ਹੋਰ ਕੋਈ ਨਹੀਂ ਹੋ ਸਕਦੀ। ਔਰ ਅਸੀਂ ਅੱਜ ਆਮ ਆਦਮੀ ਪਾਰਟੀ ਸਾਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਕਰ ਰਹੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਇਸ ਚੀਜ਼ ਨੂੰ ਬੜਾਵਾ ਦਿੱਤਾ ਹੈ, ਉਸ ਵੀਡੀਓ ਨੂੰ, ਜਿਹੜੀ ਗਲ- ਗਲਤ ਵੀਡੀਓ, ਟੈਂਪਰਿੰਗ ਕੀਤੀ ਗਈ ਵੀਡੀਓ ਹੈ, ਉਹਨੂੰ ਜੋ ਉਹਨਾਂ ਨੇ ਵਾਇਰਲ ਕਰਕੇ ਲੋਕਾਂ ਤੱਕ ਪਹੁੰਚਾਇਆ ਹੈ, ਘਟੀਆ ਹਰਕਤ ਕੀਤੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਅਸੀਂ ਇੱਥੇ ਆਏ ਹੈਗੇ ਹਾਂ।
ਇਹਨਾਂ ਨੇ ਭਾਜਪਾ ਨੇਤਾ ਅਸ਼ਵਨੀ ਸ਼ਰਮਾ ਨੇ, ਸੁਖਬੀਰ ਬਾਦਲ ਨੇ, ਪ੍ਰਗਟ ਸਿੰਘ ਨੇ ਤੇ ਸੁਖ- ਅ, ਸੁਖਪਾਲ ਖਹਿਰਾ ਨੇ, ਇਹਨਾਂ ਨੇ ਆਪਣੀ ਆਈਡੀ ਦੇ ਉੱਤੇ A I generated videos ਜਿਹੜੀਆਂ ਪਾਈਆਂ ਹਨ, ਉਹ ਕਦੀ ਵੀ ਨਹੀਂ ਪਾਣੀਆਂ ਚਾਹੀਦੀਆਂ ਸੀ। ਇਹਨਾਂ ਨੂੰ ਚੈੱਕ ਕਰਨਾ ਚਾਹੀਦਾ ਸੀ। ਇਸ ਦੇ ਨਾਲ ਪੰਜਾਬ ਦਾ ਮਾਹੌਲ ਜਿਹੜਾ ਇਹ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਜਿਹਦੇ ਵਿੱਚ ਇਹਨਾਂ ਦਾ ਸਾਥ ਬੀਜੇਪੀ, Congress ਸਾਰੇ ਮਿਲ ਕੇ, ਇੱਥੇ ਤੱਕ ਕਿ ਅਕਾਲੀ ਦਲ ਦੇ ਸੁਖਬੀਰ ਬਾਦਲ ਵੀ ਮਿਲ ਕੇ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਵਿੱਚ ਤਾਂ ਕੋਈ ਵਿਰੋਧ ਕਰ ਨਹੀਂ ਪਾ ਰਹੇ, ਕਿਉਂਕਿ ਆਮ ਆਦਮੀ ਪਾਰਟੀ ਪਿਛਲੇ ਚਾਰ ਸਾਲਾਂ ਤੋਂ ਲੋਕਾਂ ਦੇ ਕੰਮਾਂ ਨੂੰ ਕਰ ਰਹੀ ਆ, ਪਰ ਉਸ ਦੇ ਬਾਵਜੂਦ ਇਹ ਗੁਰੂਆਂ ਦੀ ਬੇਅਦਬੀ ਕਰਵਾ ਕੇ ਜਾਂ ਮਤਲਬ ਉਹਨਾਂ ਦਾ ਨਿਸ਼ਾਨਾ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਲਈ ਇਹ ਆਪਣੇ ਪੇਜਿਸ ਦੇ ਉੱਤੇ ਜਨਰੇਟ ਵੀਡੀਓ A I ਦੇ ਨਾਲ ਜਿਹੜੀਆਂ ਹੋ ਰਹੀਆਂ ਹਨ, ਉਹਨਾਂ ਨੂੰ ਦਿਖਾ ਰਹੇ ਹਨ। ਇਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰਕੇ ਆਮ ਆਦਮੀ ਪਾਰਟੀ ਦੀ ਸਿਰਫ ਬਦਨਾਮੀ ਕਰਨਾ ਚਾਹੁੰਦੇ ਹਨ, ਪਰ ਲੋਕ ਜਾਣਦੇ ਹਨ। ਇਹਨਾਂ ਦੇ ਇਸੇ ਕੰਮ ਕਰਕੇ ਅਸੀਂ ਇਹਦਾ Gherao ਕਰ ਰਹੇ ਹਾਂ ਕਿ ਇਹਨਾਂ ਦੇ ਉੱਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।